ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਈ ਦਿਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਵੀ ਬਾਈਰਾਂ ਨੇ ਹਾਂਗਕਾਂਗ ਨੂੰ ਜਾਣਾ, ਪਾਪਾ ਜੀ ਹੋ ਗਏ ਇੱਕ ਸਾਡੇ, ਅਹ ਸਰਬਜੀਤ ਦਾ ਚਾ- ਡੈਡੀ ਚਾਚਾ ਜੀ ਹੋ ਗਏ ਸਾਡੇ, ਤੇ ਮੌਸਮ ਵੀ ਮਹਾਰਾਜ ਦੀ ਦਇਆ ਨਾਲ ਠੰਡਾ ਹੋ ਗਿਆ, ਮੀਂਹ ਪੈ ਰਿਹਾ ਤੇ ਇੰਨਾ ਵੀ ਨਾ ਮੀਂਹ ਪਵੇ ਵੀ ਕੋਈ ਰਸਤੇ 'ਚ ਅੜਚਣੇ ਹੋ ਜਾਵੇ, ਅਹ ਕਿਉਂ ਪਹਿਲਾਂ ਦੁਬਈ ਵਾਲਾ ਟੂਰ ਇੱਕਣੀ ਵਿੱਚ ਅਲਜ ਫਲਜ ਕੀ ਰਹਿ ਗਿਆ। ਤੇ ਹੁਣ ਪੈਕਿੰਗਾਂ ਚੱਲੀ ਜਾਂਦੀਆਂ ਚੱਲੀ ਜਾਂਦੀਆਂ ਚੱਲੀ ਜਾਂਦੀਆਂ। ਆਹ ਹੁਣ ਚਾਹੇ ਨਾ ਟਾਈਮ ਟੂ ਟਾਈਮ ਇਹ ਵੀ ਯਾਦ ਆ ਗਿਆ ਵੀ ਇਹਦੇ ਪਰ ਵੀ ਆ ਰੈਪ ਜਾ ਘਮਾਉਂਦੇ ਹੁੰਦੇ ਆ ਟੈਚੀ ਪਰ। ਹਾਂ ਹਾਂ, ਪਹਿਲਾਂ ਉਧਰ ਸਤਿ ਸ੍ਰੀ ਅਕਾਲ ਬੁਲਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਆਹ ਸਮਾਨ ਵਿੱਚ ਪਾਉਣਾ।
ਹੂੰ
ਬੁਲਾਓ ਜੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੈਪ ਕਰਨ ਤੋਂ ਪਹਿਲਾਂ ਆਹ ਸਮਾਨ ਵੀ ਵਿੱਚ ਰੱਖ ਲਓ।
ਉਹ ਵੀ
ਵਾਹਿਗੁਰੂ ਵਾਹਿਗੁਰੂ। ਮੈਂ ਮੈਂ ਪਾਪਾ ਨਾਲ ਜਾਵਾਂ, ਤੂੰ ਰਹਿਣ ਦੇ।
ਲਓ, ਅਰੇ ਟੈਚੀ ਤਾਂ ਤੁਸੀਂ ਉਰੀ ਗੰਦੀ ਜੀ ਕਰਤੀ ਆ ਬਾਈ।
ਐਂ ਐਂ ਅੱਗੇ ਗਿਰਨਾ ਹੈ,
ਹਾਂ, ਅੱਛਾ, ਓਏ ਹੋਏ, ਆਇਓ ਲਓ।
ਐਂ ਨਹੀਂ ਰੱਖਿਓ, ਐਂ ਕਰਿਓ।
ਹੋਰ ਹੁਕਮ ਜੀ।
ਹੁਕਮ ਇਹ ਹੈ ਕਿ
ਹਾਂ,
ਮੈਨੂੰ ਪ੍ਰਸ਼ਾਦਾ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕੈਮਰਾਮੈਨ ਬਣਿਆ ਵਾ ਜੀ ਥੋੜ੍ਹੇ ਟਾਈਮ ਵਾਸਤੇ, ਮੈਂ ਪ੍ਰਸ਼ਾਦਾ ਛਕਣਾ ਥੋੜ੍ਹਾ ਜਿਹਾ ਕੁ।
ਹਾਂ, ਥੋੜਾ ਜਿਹਾ ਹੀ ਛਕਿਓ, ਜ਼ਿਆਦਾ ਨਾ ਛਕਿਓ।
ਤੇ ਹੂੰ
ਚਲੋ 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 ਚਲੋ
ਇਹ ਕਿੱਧਰ ਨੂੰ ਖੋਲਿਆ ਹੁਣ?
ਫੜ ਕੋਈ ਇੱਕ ਨਹੀਂ ਖੋਲਣਾ, ਇਹਨੇ ਮੰਨਦਾ ਹੁੰਦਾ ਹਾਲ ਇੱਕ ਨਹੀਂ ਖੋਲਣਾ, ਸਮਾਨ ਉੱਪਰ ਪਾ ਲੈਣਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਤੇ ਦੇਖਣ ਨੂੰ ਉਲਟਾ ਲੱਗਦਾ ਹੈ।
ਬਸ ਤੁਸੀਂ ਇਹ ਨਹੀਂ
ਹਾਂ, ਉਹਦੇ ਤੋਂ ਵੀ ਬਾਹਰ ਨਿਕਲ ਆਇਆ।
ਹਾਂ, ਕੋਈ ਗੱਲ ਨਹੀਂ, ਜਿਹੜਾ ਇਹ ਤੁਸੀਂ ਹੁਣ ਹੋਇਆ ਵਾ ਤਾਂ ਕੰਮ ਆ, ਅਹ ਬਸ ਬਾਹਰ ਨਿਕਲਣ ਨੂੰ
ਇਹਦੇ ਪਰ ਰੈਪ ਹੋਰ ਕਰ ਦੇ ਜਿਹਦੇ ਚ ਜ਼ਿਆਦਾ ਡੱਬੇ ਤੋਂ ਨਿਕਲਿਆ।
ਨਹੀਂ, ਬਸ ਚੱਕ ਲਓ ਫਤਿਹ ਸਾਰੇ ਨਹੀਂ ਕਰ ਰੱਖੀ
ਚਲੋ ਚਲੋ,
ਕਲੌਂਜੀ ਤੇ ਮਲੱਠੀ।
ਇੱਥੇ ਲਾ
ਚਲ,
ਪੂਰਾ ਪੂਰਾ ਬੈਠਾ ਆ ਗਿਆ ਨਾ। ਚਲ
ਐ ਤਾਂ ਇਹ ਬਾਹਰ ਨਹੀਂ ਨਿਕਲਦਾ।
ਉਹ ਤਾਂ ਕੋਈ ਨਾ, ਤਾਂ ਤੂੰ ਪਤਾ ਹੈ।
ਹਾਂ, ਇਹਦੀ ਜੁੱਤੀ ਦੱਬ ਗਈ ਬਾਈ ਥੱਲੇ।
ਇਹ
ਲੈ ਹੋਰ ਨਾ
ਜ਼ਿਆਦਾ ਤਾਂ ਬਾਕੀ ਨਹੀਂ।
ਗਿਆਰਾਂ ਵੱਜ ਗਏ, ਬਸ ਇਹ ਹੁਣ ਤੂੰ ਮੈਨੂੰ ਪ੍ਰਸ਼ਾਦਾ ਦੇ ਮੜ ਜਾ ਪਾ ਕੇ।
ਕੋਈ ਨਹੀਂ।
ਹਾਂ ਹਾਂ,
ਤੇ ਭਾਤੀ ਚਾਚਾ ਵੀ ਉੱਧਰ ਤੇ ਆਇਆ ਗਿਆ ਹੁਣ, ਤੇ ਮੇਰਾ ਉਹ ਸਮਾਨ ਵੀ ਉੱਧਰ ਹਰ ਮੇਰਾ ਬੈਗ ਦੇ ਵਿੱਚ ਪਾਉਣੇ ਵਾਲਾ ਸਾਰੇ
ਉਹ ਜਿੰਦੀ ਦੋ ਮਾਂ ਉਹਦੇ ਚ ਰੱਖੀ ਸੰਦੀਪ, ਜਿੰਦੀ ਉਹਦੇ ਚ ਪਈ ਹੈ ਤੇਰੇ ਵਾਲੇ ਉਹਦੇ ਚ,
ਵਿੱਕੀ ਤੈਨੂੰ ਬਣਾਈ ਦੀ ਨਾ।
ਠੀਕ ਹੈ,
ਉਹ ਦਰਾਜ ਜਿਹੜਾ ਤੇ ਆਹ ਉੱਪਰ ਵਾਲਾ ਜਿਹਦੇ ਚ ਤੇਰਾ ਬੈੱਡ ਦੀ ਢੋ ਦੇ ਨਾਲ
ਤੇ ਆ ਤੂੰ ਰਹਿ ਦੀ ਜਿੰਦੀ ਵਾਲੀ ਜਗ੍ਹਾ ਖਾਲੀ ਰੱਖਣੀ
ਅੱਛਾ, ਹੁਣ ਇਹਨੂੰ ਵੀ ਰੈਪ ਕਰਨਾ ਹੈ?
ਕਰੇ ਦੇਣਾ ਜ਼ਿਆਦਾ ਤਾਂ ਵਿੱਕੀ ਆਏਂ ਨੂੰ ਕਰਨਾ
ਆ ਲਓ ਜੀ ਵੀਰ ਜੀ, ਜਿੰਦੀ ਲਾ ਕੇ ਮੈਨੂੰ ਚਾਬੀ ਦੇ ਦਿਓ।
ਦੋਹੇ ਪਾਸੇ ਨੂੰ ਘੁੰਮਣਾ ਰਹੇ। ਤੁਹਾਨੂੰ ਦੇਣਾ ਚਾਬੀ
ਮਾਸੀ।
ਖੜਾ ਕਰ ਲੈ ਇਹਨੂੰ ਐ ਇਹ ਐਂ। ਹੁਣ ਘੁਮਾ ਦੇ
ਤੁਸੀਂ ਰੋਟੀ ਖਾ ਲਓ, ਮੈਂ ਖਾ ਲਵਾਂ।
ਬਲ ਲੱਗਿਆ। ਹਾਂ,
ਵਿੱਕੀ ਨੇ ਕਰ ਦੇਣਾ ਨਾ
ਪਹਿਲਾਂ ਉਹ ਬੈਗ ਪਾ ਲੈਂਦੇ ਬੜੇ ਚ
ਇੱਧਰ ਨਾ ਹੈਂਡਲ ਪਰ ਆ ਗਿਆ ਉਹਦੇ।
ਰਸਤੇ ਚ ਨਾ ਜ਼ਿਆਦਾ
ਹੈਂਡਲ ਉਹ ਹੈਂਡਲ ਦੂਏ ਤਰ੍ਹਾਂ ਚੱਕਣੇ ਨਹੀਂ ਅਸੀਂ ਨੂੰ ਥੋੜਾ ਹੋ ਕੇ ਜਾਣਾ ਹੈ।
ਹਾਂ,
ਆ ਵੀ ਹੈਂਡਲ ਹੈਗਾ ਉੱਪਰ।
ਲੱਕੜੀ ਦੇਖੋ
ਫਟਿਆ ਦੇਖਤਾ
ਤੁਸੀਂ ਕੀ ਪੁੱਛਣਾ ਹੈ?
ਜਿੰਦੀ ਚਾਬੀ।
ਚੱਲ ਉਹ ਨਾਲੇ ਦੀ ਜਿੰਦੀ ਦੇ ਚਾਬੀ ਆ ਕੇ
ਹਲੇ ਰੁਕ ਜੋ। ਉਹ ਨਹੀਂ, ਉਹ ਕਹਿੰਦੇ ਵੀ ਲੌਕ ਕਰਕੇ ਚਾਬੀ ਫੜਾ ਦੋ, ਵਿੱਚ ਪਾ ਦੇਵਾਂ।
ਆ ਐਨੀ ਛੇਤੀ ਰੁਕ ਜਾ।
ਅੱਛਾ,
ਇਹਦੇ ਵਿੱਚ ਸਮਾਨ ਮੇਰਾ ਪਾਸਪੋਰਟ ਸਾਰਾ ਕੁਝ ਮੈਨੂੰ ਦਿਖਾ ਕੇ ਪਾਇਆ ਸਮਾਨ।
ਖੁਰੀ ਪਿਆ ਸਾਰਾ ਸਮਾਨ।
ਲੱਗ ਜਾ ਤੂੰ ਸੰਦੀਪ ਆ ਫੜ ਮੜਾ ਜਿਹਾ ਵਿੱਕੀ ਨਾਲ ਕੰਮ ਕਰਾਇਆ ਤੇ ਮੜਾ ਜਿਹਾ ਕਹਾ ਮੈਂ ਦੋ ਪ੍ਰਸ਼ਾਦੇ ਛਕ ਲੂੰਗਾ। ਮੈਂ ਪਰਨਾ ਨਹੀਂ ਰੱਖਾਂ ਮੰਨ ਕੇ ਕਿਆ ਕਰਾਂ।
ਹੋਰ ਬੰਨ ਲਓ, ਨਿਕਲੇ ਤਾਂ ਲੱਗਦਾ
ਹੋਰ ਬੰਨ ਲਓ ਮੜਾ ਜਾ।
ਹੁਣ ਲਿਆ ਕਿੱਥੇ ਰੱਖਾਂ, ਕਿੱਥੇ ਰੱਖੀ ਪਿੱਛੇ?
ਬੈੱਡ ਤੇ।
ਕੱਢ ਲਓ, ਕੱਢ ਲਓ, ਕੱਢ ਲਓ, ਕੱਢ ਲਓ, ਕੱਢ ਲਓ।
ਵਾਹ,
ਆਹੀ ਕੰਮ ਹੋ ਗਿਆ ਇਹਦਾ।
ਕਿਆ ਕੰਮ
ਉਹ ਵਿੱਚ ਤੇ ਵਿਚਾਰੀ ਫੇਰ ਰਹਿ ਗਈ।
ਬਚਾਈ।
ਹਾਂ,
ਇਹ ਪੂਰੇ ਟਾਈਮ ਤੇ ਤੁਰਨਾ ਚਾਹੀਦਾ। ਆ ਹੁਣ ਪੌਣਾ ਪੂਰਾ ਹੋ ਜਾਣਾ,
ਪੌਣੇ ਕਿੰਨੇ ਜਾਂਦੇ ਆ? ਗਿਆਰਾਂ ਵਜੇ ਤੇ ਅਸੀਂ ਪਤਾ ਕਰਨਾ ਸੀ,
ਗਿਆਰਾਂ ਵੱਜਣੇ ਵਾਲੇ ਆ।
ਸਾਢੇ ਗਿਆਰਾਂ ਨੂੰ।
ਹੋਏ ਜਾਣੇ ਤਾਂ ਸ਼ੁਰੂ ਕਰਦੇ ਥੱਲੇ ਦੇ ਤੋਂ ਜਾਣਾ।
ਹੂੰ
ਉਹਦੀ ਜਸਮੀਨ ਕੇਕ
ਉਂਗਲੀਆਂ ਇਹਨਾਂ ਮਾਰਨ ਦਾ ਤੂੰ ਨਾ ਮਾਰ।
ਉਹ ਕਹਿੰਦੀ ਮੈਂ ਤਾਂ ਥੱਲੇ ਕਰਕੇ ਨਾ
ਉਹ ਯਾਰ ਆ ਲੱਗਣ ਲੱਗ ਗਿਆ ਨਾਲ।
ਭਾਜੀ ਉਹ ਤਾਂ ਚੱਲ ਫਿਰ।
ਥੋੜੀ ਘੱਟ ਲਓ।
ਠੀਕ ਹੈ, ਆ ਜਿੰਦੀ ਕਰ ਲਾਂਗੇ।
ਉਹ ਬਾਅਦ ਚ ਲਾ ਦਿੰਦਾ ਜਿੰਦੀ, ਪਹਿਲਾਂ ਹੁਣ ਤੂੰ ਤਾਂ ਹੋਰ ਉਲਝਾਵੇ ਚ ਪਈ ਜਾਂਦੀ।
ਪਹਿਲਾਂ ਸਰ ਸਰ ਕੇ ਲੱਗੇ ਵੇ ਨਾ ਕਰਨ।
ਪਹਿਲਾਂ ਜਿਹੜਾ ਕੰਮ ਕਰਨ ਵਾਲਾ ਉਹ ਉਹਦਾ ਕੰਮ ਨਹੀਂ ਮਾਰਨਾ, ਛੱਡ ਦੇਣਾ ਉੱਥੇ ਦਾ।
ਹਾਂਜੀ, ਕਿੱਥੇ ਚੱਲੇ ਤੁਸੀਂ? ਨੋਪਨ ਨੂੰ ਚੱਲੇ ਆ ਤੁਸੀਂ ਬੀਚ।
ਉਹਦਾ ਤਾਂ ਵਕਤ ਹੋ ਗਿਆ।
ਕਿੰਨਾ ਸੋਹਣਾ ਲੱਗਦਾ।
ਹੂੰ ਹੂੰ ਨਾ ਨਾ ਪੁੱਤ,
ਸਾਰੇ ਨੂੰ ਇਹ ਕਰਨਾ ਚਾਚੂ।
ਉੱਪਰ ਨੂੰ ਵੀ ਲਿਆਓ ਮਾੜਾ ਜਿਹਾ।
ਬਾਈ ਆਹ ਚੱਕ ਆਪਣੇ ਪਾਸਪੋਰਟ ਪੇ ਤੇਰਾ ਸਮਾਨ ਤੇ ਬਾਬੂ ਬੁਲਾ ਵੀ ਸਤਿ ਸ੍ਰੀ ਅਕਾਲ।
ਹਾਂਜੀ
ਇਹ ਆਇਆ ਜੀ ਆਪਣੇ ਦਾਦੂ ਨੂੰ ਛੱਡਣ ਤੇ ਆਹ ਚੱਕ ਲਾਈਟਾਂ ਲੂਟਾਂ ਦੀਆਂ। ਉਹ ਗਿਆ ਕੋਈ ਨਿਓ ਗਲੋਬਲ ਲੈਣ ਗਿਆ?
ਹਾਂ, ਹੋ ਗਿਆ ਹੋ ਗਿਆ।
ਖਾਲੀ ਮੈਮਰੀ ਕਾਰਡ ਤੇਰੇ ਕੋਲ ਆ ਗਿਆ ਇੱਕ ਨਾ,
ਹਾਂ ਹਾਂ, ਮੈਂ ਪਾ ਗਿਆ ਇੱਕ।
ਤੇ ਉਹ ਚੱਕ, ਉਹ ਜ਼ਿਆਦਾ ਜ਼ਰੂਰੀ ਹੈ।
ਮੈਨੂੰ ਜਿਹੜੇ ਜਿਹੜੇ ਨਾ ਉਹ ਪਿੰਨ ਜੀ ਹੁੰਦੀ ਹੈ ਜਿਹੜੀ ਉਹ ਕੱਢਣੇ ਵਾਲੀ ਯਾਰ,
ਉਹ ਤਾਂ ਤੈਨੂੰ ਲੈਣੀ ਪੈਣੀ ਨਹੀਂ ਬਾ, ਉਹੀ ਚੱਲਣੀ ਆਪਣੇ ਸਿੰਪਲ ਹੈ।
ਪੱਗ ਪਿੰਨ ਜੇ ਦੇ ਦਿੰਦਾ ਫਿਰ ਮੈਨੂੰ ਕਹਿੰਦਾ ਜੇ ਮੈਂ ਹੈਗੇ ਪਏ ਨਾ।
ਉਹ ਯਾਰ ਮੈਂ ਅੱਗੇ ਡੱਬੀ ਦੇਖੀ ਕਿਤੇ ਪਈ ਉਹ।
ਹਾਂ ਭਾਈ, ਹੂੰ ਮੈਂ ਫੜ
ਹੂੰ
ਹੁਣ ਉਹ ਉੱਠਣਗੇ ਪਹਿਲੇ।
ਡੱਬੀ 'ਚ ਪਾ ਲਾ। ਹਾਂ ਕੋਈ ਨਹੀਂ, ਆ ਜਾਣਾ ਉਹਨੇ ਦਸ ਮਿੰਟ 'ਚ ਆ ਜਾਣਾ, ਬੇਲੇ ਤੇ ਆਉਣ ਨੂੰ ਕਿਹੜਾ ਟਾਈਮ ਲੱਗਣਾ।
ਰੀਤ, ਧਾਗੇ ਛੇੜਨਾ ਮਾਰੂੰਗੀ ਮੈਂ।
ਇੱਧਰ ਨੂੰ ਰੱਖ ਦੇ ਚੱਕ ਕੇ ਸਾਰਾ ਕੁਛ ਬਾਹਰ, ਡੱਬੀ ਉਹ ਲੈ ਜਾ, ਇਹਦੇ 'ਚ ਦੇਖ ਲੈ ਕਿ ਪੱਗ ਪਿੰਨ ਕਿੰਨੇ ਕੁ
ਕਿਆ ਇਹ ਡੱਬੀ ਲੈ ਜਾਣਾ ਪੱਗ ਪੁੱਗ ਹੋਣੇ ਨਹੀਂ। ਲੈ ਖਾਲੀ ਡੱਬੀ ਲੈ ਜਾਣਾ।
ਵਿੱਚ ਪਾ ਲਾ, ਇਹਦੇ 'ਚ ਪੱਗ ਪਿੰਨ ਪਾ ਲਾ ਇਹਦੇ 'ਚ।
ਪੁੱਤ ਇਹ ਚਾਹੀਦੀ ਆ ਪਾਪਾ ਨੂੰ ਪਾ ਦੇ।
ਮੈਂਬਰੀ ਕਾਰਡ ਕੱਢਣੇ ਪਾਉਣੇ ਜਿਹਦੇ ਕਰਕੇ ਨਾ
ਹਾਂ
ਹੁਣ ਆ ਪਾਸਪੋਰਟ ਫੜੋ,
ਇਹਦੇ ਪਾਸਪੋਰਟ ਲੁਕੋ ਲਿਆ
ਫੜੋ।
ਰੀਤ ਨੇ, ਪਾਸਪੋਰਟ ਲੁਕੋ ਲਿਆ ਉੱਧਰ।
ਚਾਚੇ ਦਾ ਪਾਸਪੋਰਟ ਚਾਚੇ ਕੋਲ ਹੈ।
ਪਾ ਦੇਣਾ ਨਹੀਂ
ਹਾਂ, ਉਹਨੂੰ ਪੁੱਛਣਾ ਤਾਂ ਮੈਂ ਦੇਖਣਾ ਤਾਂ ਉਹਦੇ ਕੋਲ ਪਾਸਪੋਰਟ ਆਧਾਰ ਕਾਰਡ ਉਹਦਾ। ਯਾਰ ਇਹਨੂੰ ਮੈਂ ਕਿਸੇ ਟਿਕਾਣੇ ਪਾਉਣਾ ਪੈਣਾ ਕਾਗਜ਼ ਵਿੱਚ ਲਪੇਟ ਕੇ।
ਗੱਲ ਕਰੋ ਇਹਦੀ ਗੋਦ
ਹਾਂ ਇਹਦੇ ਇਹਦੇ 'ਚ ਲਾ ਲਾ, ਕਾਗਜ਼ ਦੇ 'ਚ ਲਾ ਲਾ ਯਾਰ ਇਹਨਾਂ ਨੂੰ।
ਆ ਪਾਪਾ ਜੀ ਦਾ ਆ ਵੀ
ਉਹ ਵਿੱਚ
ਵਿੱਚ ਪਾ ਦੇ ਬੈਗ ਦੇ, ਬੈਗ ਚ ਪਾ ਦੇ, ਬੈਗ
ਆਇਡੈਂਟੀਫਾਈਡ।
ਚਾਹੀਦਾ ਪੁੱਤ ਜਿਹੜਾ ਸਮਾਨ ਚਾਹੀਦਾ, ਕੁਛ ਛੱਡਣ ਦਾ ਫਾਇਦਾ ਉੱਥੇ ਕੁਛ ਵੀ ਮੰਗ ਸਕਦੇ ਏਅਰਪੋਰਟ ਪਰ ਵੀ ਆਹ ਡਾਕੂਮੈਂਟ ਦੇ ਦਿਓ ਜੀ ਆਪਣਾ, ਫਿਰ ਇੱਥੇ ਨੂੰ ਪਿੱਛੇ ਨੂੰ ਕਰੀ ਜਾਏ ਫੋਨ ਵੀ ਹਾਂ ਆਹ ਚਾਹੀਦਾ ਉਹ ਚਾਹੀਦਾ, ਐਨੇ ਨੂੰ ਭਾਣਾ ਬੀਤ ਲੈਂਦਾ।
ਪਾ ਦੇ ਬੈਗ ਪਾਇਆ ਦਾਦੂ ਵਾਲੇ ਬੈਗ
ਚੱਲ ਇਹਨੂੰ ਅੱਕੜੀ ਮੋੜ ਕੇ ਪਾ ਲਾ ਵਿੱਚ।
ਪਾਈ ਬੈਗ।
ਮੈਂ ਤੈਨੂੰ ਇੱਕੋ ਦਿੱਤਾ ਤਾਰਾ,
ਆ ਲੈ ਫੜ।
ਕਿਆ
ਨੱਕ ਦਾ ਕੋਕੇ ਜੇ ਨਾਲ ਸੌਖਾ ਨਿਕਲ ਜਾਂਦਾ ਵਿੱਚ ਤੇ।
ਪਾਪਾ ਦਾ ਹੋਰ ਸਮਾਨ।
ਪਾਪਾ ਦਾ ਹੋਰ ਤਾਂ ਪਾਪਾ ਇੱਕ ਹੋਰ ਪਾਸਪੋਰਟ
ਇਹਨੂੰ ਕਿਆ ਹੋ ਗਿਆ ਹੁਣ?
ਪਾਸਪੋਰਟ ਫੜਿਆ ਵਾ ਤਰਨ ਮਾਰ ਕੇ।
ਅੱਛਾ ਅੱਛਾ, ਕੈਮਰਾ ਚਾਰਜਿੰਗ ਲੱਗਿਆ ਵਾ ਤੇ ਟੈਚੀ ਸਾਡਾ ਰੈਡੀ ਹੈ ਜੀ।
ਪਾ ਉੱਤੇ ਤੇ ਪਾ। ਨਹੀਂ ਛੇੜਦੀ, ਨਹੀਂ ਛੇੜਦੀ। ਚੱਲ
ਇੱਧਰ ਦੋਵੇਂ ਵੀਰੇ ਬੈਠੇ ਆ ਜੀ ਰੈਡੀ ਪਰ ਰੈਡੀ। ਬੁਲਾ ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਤਾਂ ਸਾਰੇ ਚੀਜ਼ਾਂ ਪਾ
ਤਿਆਰੀ ਹੈ ਜੀ ਪੂਰੀ?
ਬਿਲਕੁਲ ਸਹੀ ਹੈ।
ਲਈ।
ਪਾਸਪੋਰਟ ਆਪਣਾ ਚੱਕ ਲੈ।
ਪਾਸਪੋਰਟ ਮੇਰਾ ਬੈਗ ਦੇ ਵਿੱਚ ਪਿਆ, ਜਦ ਸਰ ਨੇਤਰ ਨੂੰ ਦੇਣਾ ਬਸ ਅਸੀਂ ਉੱਥੇ ਦੇ ਆਧਾਰ ਕਾਰਡ ਵੀ ਹੈ।
ਹਾਂ ਆਧਾਰ ਕਾਰਡ ਬਸ ਠੀਕ ਆ। ਤੁਹਾਡਾ ਪਾਪਾ ਜੀ ਆਧਾਰ ਕਾਰਡ
ਮੇਰੇ ਤਾਂ ਜੇਬ ਦੇ ਵਿੱਚ ਰੱਖੇ ਹੋਏ ਆ ਪੈਨ ਕਾਰਡ ਵੀ, ਆਧਾਰ ਕਾਰਡ ਵੀ।
ਤੇ ਤੁਸੀਂ ਆਹ ਰੁਮਾਲ ਹੁਣੇ ਬੰਨ ਲਿਆ
ਮਾੜੀ ਦਾੜੀ ਸੈੱਟ ਹੋ ਜਾਂਦੀ ਆ।
ਲੈ, ਤੇ ਦਾੜੀ ਤੁਸੀਂ ਹੋਰ ਲੋਟ ਪਿੱਛੇ ਨੂੰ ਕਰ ਲਈ ਜਮਾਂ ਉਲਟਾ।
ਆ ਰੱਖ। ਮੈਂ ਤਾਂ ਪੈਨ ਕਾਰਡ ਲਿਆਇਆ ਨਹੀਂ, ਪੈਨ ਕਾਰਡ ਲਿਆਇਆ ਮੈਂ।
ਹਾਂਜੀ, ਪੈਨ ਕਾਰਡ ਦੀ ਤਾਂ ਲੋੜ ਨਹੀਂ ਜੀ, ਆਧਾਰ ਕਾਰਡ ਦੀ ਲੋੜ ਪੈ ਜਾਂਦੀ ਕਈ ਵਾਰ ਬਸ। ਹਾਂ
ਪੈਨ ਕਾਰਡ ਤਾਂ ਮੈਂ ਊਂ ਪੱਕਾ ਹੀ ਰੱਖਿਆ ਵਿੱਚ ਕਿਤੇ ਦੱਸ ਨਾ।
ਹਾਂ, ਪਾਪਾ ਜੀ ਦਾ ਤਾਂ ਚੱਲ ਉੱਧਰ ਪੈਨਸ਼ਨ ਕਰਕੇ ਕਦੇ ਬੈਂਕ 'ਚ ਜਾਣਾ ਪੈ ਗਿਆ, ਕਦੇ ਉਹਨਾਂ ਨੇ ਮੰਗ ਲਿਆ, ਕਦੇ ਉਹਨਾਂ ਨੇ ਮੰਗ ਲਿਆ, ਤਾਂ ਕਰਕੇ। ਪਰ ਪਾਪਾ ਜੀ ਦਾ ਵੀ ਬੈਗ ਬੂਗ ਸਾਰੇ ਹੋਏ ਵੇ ਪੈਕ। ਤੇ ਇੱਧਰ ਟੈਚੀ ਤੇ ਲਾਤਾ ਜੀ ਪਾਪਾ ਜੀ ਦੇ ਨਾਂ ਦਾ ਟੈਗ, ਅਵਤਾਰ ਸਿੰਘ।
ਉਹ ਚਾਚੇ ਦੇ ਬੈਗ। ਪੈਨ ਚਾਹੀਦਾ ਕੋਈ? ਪੈਨ ਨਾਲ ਰੱਖ ਲੈ ਤੇ ਸਾਈਨ ਕਰ
ਹਾਂ ਪਾਪਾ ਜੀ ਦਾ, ਹਾਂ ਆ ਚੱਲ ਪਾਸਪੋਰਟ ਦੋ ਹੈਗੇ ਨਾ।
ਹਾਂ ਹਾਂ ਹਾਂ, ਪੈਨ ਚਾਹੀਦਾ। ਹਾਂ ਹੂੰ ਚਾਚੇ ਵਾਲਾ ਚਾਚੇ ਕੋਲ ਹੈਗਾ ਪੁੱਛਣ ਵਾਲਾ
ਚਾਚਾ ਕਹਿੰਦਾ ਟੈਚੀ 'ਚ ਪਿਆ ਮੇਰੇ ਵਾਲਾ, ਕਹਿੰਦਾ ਨਿੱਤ ਨੂੰ ਫੜਾ ਦੂੰਗਾ ਮੈਂ ਉਹ।
ਪੇਚੀ ਜਿਹਦੀ
ਸੌਰੀ, ਉਹਦੇ 'ਚ ਬੈਗ 'ਚ ਟੈਚੀ ਲਾ ਲਾ, ਬੈਗ ਲਾ ਲਾ।
ਨਹੀਂ ਚਾਚਾ ਵਾਲੇ ਬੈਗ।
ਵਾਹ ਵਾਹ ਦੇ ਖੜਾ ਕੋਈ
ਹਾਂ ਪੈਨ ਚੱਕ ਲਾ ਨਾਲ, ਕੋਈ ਲਿਖਣਾ ਪੈ ਜਾਂਦਾ ਕੁਛ।
ਪੈਨ ਤਾਂ ਚਾਹੀਦਾ ਹੀ ਆ।
ਆ ਲੈ ਲਓ ਬਸ, ਲੋ ਆਇਓ ਕੱਲ ਵਿੱਚ।
ਹੂੰ
ਹੂੰ ਆ ਚਾਰਜਰ ਕੱਢੋ
ਕੈਮਰਾ
ਉੱਥੇ ਦਾ ਉਹ ਕਿੱਥੇ ਆ?
ਕੈਪ ਹੈ ਨਹੀਂ ਜੀ।
ਚਲ ਫਿਰ ਕਿਆ ਫਾਇਦਾ ਲਿਜਾਣ ਦਾ ਇਹਨੂੰ।
ਹੁਣ ਰਸਤੇ ਚ ਲੈਣਾ ਪੈਣਾ। ਕੈਮਰੇ ਦੇ ਨਾਲ ਚਾਰਜਰ ਵੀ ਦੇ ਦਿਓ ਕੱਢ ਕੇ।
ਹਾਂ
ਫਿਰ ਚਾਚੂ ਆਪਣੇ ਕੋਲ ਹੈ ਨਹੀਂ ਕੋਈ ਵੀ ਚਾਰਜਰ।
ਕਿਉਂ ਮੇਰਾ
ਅੱਛਾ ਚੱਲ ਕੋਈ ਹੈ ਤਾਂ ਦੱਸ
ਹੈ ਨਹੀਂ ਬਸ।
ਕਾਲੀ ਤਾਰ ਦਾ,
ਲੀਡ
ਲੀਡ ਹੈ ਨਹੀਂ, ਮੈਂ ਉਹੀ ਤਾਂ ਕਹਿਣੀ ਆ।
ਕਾਲੀ ਤਾਰ।
ਬਸ ਇਹੀ ਤਾਂ ਪੰਗਾ
ਚਾਰਜਰ
ਚਾਰਜਰ ਤਾਂ ਦੇ ਦਿੰਨੀ ਆ ਮੈਂ।
ਆ ਵੀ ਦੇ ਦੇ। ਹਾਂ
ਨਾ ਕਿਵੇਂ, ਮਤਲਬ ਕਿਆ ਕਹਿੰਦੇ
ਵੀ ਕਹਿਣ ਦਾ ਭਾਵ ਆਏ ਆ ਵੀ ਸਾਡੇ ਕੋਲ ਲੀਡ ਨਹੀਂ ਹੈ ਕੋਈ ਆਏ ਚਾਚੇ ਨੂੰ ਕਹਿਣਾ।
ਜੇ ਤੈਨੂੰ ਚਾਰ ਰੇਡਾਂ ਦਿਖਾਤੀਆਂ ਮੋਰੇ ਕਾਲੀਆਂ ਕਾਲੀਆਂ ਜਿਹੀਆਂ ਤਿੰਨ ਤਿੰਨ ਚਾਰ ਚਾਰ ਪਈਆਂ।
ਉਹ ਚੱਲਦੀਆਂ ਨਹੀਂ ਨਾ, ਚਾਚੇ ਦੇ ਫੋਨ ਫੋਟੋ ਕਾਪੀਆਂ ਚਾ ਫਿਰ।
ਚੱਲਦੀ ਆ ਚੱਲਦੀ ਆ ਚੱਲਦੀ ਆ। ਹਾਂ ਇੱਕ ਲੀਡ ਮੁੱਲ ਲਿਆਉਂਗਾ ਹੁਣ।
ਹੂੰ
ਹੂੰ
ਤੇ ਟਾਈਮ ਟੂ ਟਾਈਮ ਯਾਦ ਆਉਂਦਾ ਤੁਹਾਨੂੰ ਵੀ ਸਮਾਨ। ਇੱਕ ਇੱਕ ਲੀਡ ਨਾਲੇ ਸਾਰੇ ਫੋਨ ਚਾਰਜ ਹੁੰਦੇ ਤੇ ਮੇਰੇ ਵਾਲੀ ਨਾਲੇ ਹੁਣ। ਹਾਂਜੀ
ਗੱਲ ਤਾਂ ਵਿੱਕੀ ਦੀ ਸਹੀ ਹੈ ਵੀ ਟਾਈਮ ਟਾਈਮ ਯਾਦ ਆਉਂਦਾ।
ਇਹ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਮੈਂ ਪਰਨਾ ਚੇਂਜ ਕਰਨਾ ਤਾ, ਮੇਰਾ ਪਲਾਨ
ਯਾਰ ਤਾਂ ਬਾਹਰ ਨੂੰ ਜਾਣਾ ਕਿ ਕੱਦੂ ਕੁੱਤੇ ਜੀਰੀ ਲਾਉਣ ਚੱਲਿਆ ਤਾਂ ਮੂਹਰੀਆਂ ਤਾਂ ਐਂ ਚੜਾਈ ਲੋਰ ਦੀਆਂ ਲੈ ਜਿਹੜਾ ਜੀਰੀ ਲਾਉਣ।
ਮੈਨੂੰ ਸੈਂਡਲ ਵੀ ਦੇਖੋ ਕਿੰਨੇ ਛੋਟੇ ਲੈ ਕੇ ਆਏ ਬਾਈ,
ਰੋਪੜ ਪਤਾ ਕਿੰਨਾ ਪੰਗਾ ਪਿਆ ਪਤਾ।
ਜ਼ਿਆਦਾ ਗੁੱਠਾ ਨੀ ਨਿਕਲਦਾ।
ਗੂਠੇ ਆ ਕੇ ਐਨੇ ਨਹੀਂ ਕਿ ਸੈਂਡਲ
ਮੈਂ ਤਾਂ ਆਪ ਨੀ ਸਮਝ ਆਉਂਦੀ।
ਉਹ ਸ਼ੁਕਰ ਕਰੋ ਮਿਲ ਗਏ।
ਸਾਜੇ ਵੀ ਮਿਲੀ ਆ ਬਾਅਦ ਚ ਅਸੀਂ ਵੀ ਗਏ।
ਵਿੱਕੀ, ਉਹ ਗੱਲ ਨਹੀਂ ਹੈਗੀ।
ਇਹਦਾ ਇਹਦੇ ਮਗਰ ਗਿਰੇ ਵੇ ਤੇ ਇਹਦੇ ਅਲਮਾਰੀ ਦੇ ਪਿਛਲੀ ਸਾਈਡ ਗਿਰੇ ਵੇ ਤੇ ਕਾਗਜ਼ ਜਿਹੜੇ।
ਜੇ ਨਾ ਕਿਤੇ ਅਸੀਂ ਉਹ ਕਰਦੇ ਆ ਕੰਮ ਸਾਡੇ ਨਾਲ ਹੁੰਦਾ,
ਹੈਗੇ ਆ ਪੂਰੇ।
ਹਾਂ
ਬਸ ਫਿਰ ਤੁਹਾਨੂੰ ਪਤਾ ਹੀ ਆ, ਬੋਲਣ ਦੀ ਜ਼ਰੂਰਤ ਨਹੀਂ ਹੈਗੀ।
ਕੋਈ ਚੱਲ ਕੋਈ ਨਹੀਂ।
ਫਿਰ ਦੂਜੇ ਹੀ ਪਾਏ ਨੇ ਇਹਨਾਂ ਤਾਂ।
ਚਲ ਹੁਣ ਇੱਥੇ ਤਾਂ ਸਾਰਾ ਕੰਮ ਰੀਟੇਲ ਨਾ ਹਨਾ।
ਹੂੰ ਅਜਾ ਪਾਸਪੋਰਟ ਫੇਰ
ਪਰਨਾ ਚੇਂਜ ਕਰ ਲਓ।
ਮੈਂ ਪਾ
ਚੱਕੀ ਬੈਠੀ ਹੈ ਰੀਤ ਕਿਹਦਾ ਚੱਕੀ?
ਤੁਹਾਡਾ ਏ ਖਰਾਬ।
ਇਹ ਉਹ ਤੇਰੇ ਵਾਲਾ ਦੇਖਾ, ਉੱਪਰ ਨਿਸ਼ਾਨ, ਉੱਪਰ ਲਿਖਣ ਲਾਤੇ ਉਹ ਫੇਰ
ਪੁਰਾਣਾ ਹੈ, ਪੁਰਾਣਾ ਹੈ, ਪੁਰਾਣਾ ਹੈ, ਪੁਰਾਣਾ ਹੈ, ਪੁਰਾਣਾ ਹੈ।
ਹਾਂ
ਮੇਰੀ ਗੱਲ ਸੁਣੋ, ਆਹ
ਜਦ ਰੋਡੇ ਤੇ
ਓਹ ਦਿਖਾਈ।
ਸੈਂਡਲ ਕਿਹੜੇ ਕੰਮ ਆ ਜੂਗੇ, ਤੁਸੀਂ ਆਪਣੇ ਹੋਰ ਲੈ ਲਿਓ।
ਕਿਆ
ਰੋਣ ਲੱਗ ਜਾਣਾ।
ਹਾਂ ਉਹਦਾ ਫੜਾ ਦੇ ਲੈ, ਉਹਦਾ ਲੱਗ ਗਈ ਜਦੇ ਆਇਆ ਕਰ।
ਤੁਹਾਨੂੰ ਪਹਿਲਾਂ ਨਹੀਂ ਪਤਾ ਵੀ ਇਹਨਾਂ ਨੇ ਸੈਂਡਲ
ਇਹ ਆ, ਬਸ ਮੈਨੂੰ ਨਹੀਂ ਪਤਾ ਹੁਣ।
ਕਿਆ ਹੋ ਗਿਆ?
ਮੈਂ ਪਰਨਾ ਹੋਰ ਬੰਨ ਲਾ ਯਾਰ।
ਸੈਂਡਲ ਤੇ ਪੈਰਾਂ ਦੇ ਬਾਹਰ ਕਰਦੇ
ਬੰਨ ਲਾ, ਬੰਨ ਲਾ, ਪਰਨਾ ਬੰਨ ਲਾ ਲੋਟ ਕਰਕੇ। ਪਰਨੇ ਤਾਂ ਇਹਨਾਂ ਨੇ ਨਵੇਂ ਮੱਲਾ ਤਾਂ ਸਾਰੀ ਵਿੱਚ ਪਾਤੇ, ਦਮਾਲਾ ਹੀ ਬਣ ਜਾਂ ਨਹੀਂ?
ਹਾਂ ਦਿਮਾਗ ਲਾ।
ਹਾਂ
ਪੀਲਾ ਜਦੋਂ ਮੰਨ ਲਾ ਮੰਨ ਲਓ।
ਟਾਈਮ ਸਵਾ ਗਿਆਰਾਂ ਹੋ ਗਏ ਜੀ, ਨਿਕਲੋ ਸਾਢੇ ਸਾਢੇ ਗਿਆਰਾਂ ਵਜੇ ਨਿਕਲਣਾ ਹੀ ਨਿਕਲਣਾ।
ਬਸ ਸਾਢੇ ਗਿਆਰਾਂ ਜਾਣਾ ਹੈ।
ਤੇ ਮੌਸਮ ਹੁਣ ਖੁੱਲ੍ਹ ਗਿਆ ਜੀ ਥੋੜ੍ਹਾ ਜਿਹਾ, ਪਰ ਗਰਮੈਸ਼ ਹੋ ਗਈ ਪੂਰੀ ਐਨ। ਸੂਰਜ ਕਿਧਰੇ ਨਾ ਕਿਧਰੇ ਤੇ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਤੇ ਜੀਰੀਆਂ ਲੱਗ ਗਈਆਂ ਹਰਿਆਈ ਮਾਰਨ। ਸਰਬਜੀਤ ਤਲੀ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਝਾਕਦਾ, ਬਾਕੀ ਤਾਂ ਤਕਰੀਬਨ ਤਕਰੀਬਨ ਇੱਧਰਲੀ ਸਾਈਡ ਹਰਿਆਈ ਵੱਜਣ ਲੱਗ ਗਈ। ਬਾਕੀ ਮਹਾਰਾਜ ਸਾਰਿਆਂ ਦੀ ਫਸਲ ਆ ਭਾਈ, ਦਾਣਾ ਦਾਣਾ ਘਰ ਪਹੁੰਚੇ ਸਾਰਿਆਂ ਦੇ, ਜੋ ਜੋ ਉਮੀਦਾਂ ਰੱਖ ਕੇ ਇਹ ਬੀਜੀਆਂ ਸਾਰੀਆਂ ਵਾਹਿਗੁਰੂ ਪੂਰੀਆਂ ਕਰੇ। ਤੇ ਹੁਣ ਦਿਲ ਥੋੜ੍ਹਾ ਜਿਹਾ ਘਾਉ ਮੂੰਹ ਦਾ ਕਰਦਾ ਜਾਣਾ ਇਹਨਾਂ ਨੇ ਕਿ ਜਦ ਸਾਰੇ ਸੀਨੀਅਰ ਮੈਂਬਰ ਘਰ ਦੇ ਘਰ ਤੋਂ ਬਾਹਰ ਹੋ ਜਾਣ ਤਾਂ ਜ਼ਿੰਮੇਵਾਰੀ ਬਿਕਰਮ ਸਿੰਘ 'ਤੇ ਪੈ ਜਾਂਦੀ ਹੈ। ਫਿਰ ਮੇਰੀ ਜ਼ਿੰਮੇਵਾਰੀ ਦੇ ਵਿੱਚ ਐਂ ਹੋ ਜਾਂਦਾ ਵੀ ਕੋਈ ਗੜਬੜ ਨਾ ਹੋ ਜਾਵੇ ਜਾਂ ਆਹ ਕੰਮ ਉੱਧਰ ਨਾ ਹੋ ਜਾਵੇ, ਉੱਧਰਲਾ ਕੰਮ ਇੱਧਰ ਨਾ ਹੋ ਜਾਵੇ। ਇਹ ਸਿਚੁਏਸ਼ਨ ਦੇ ਵਿੱਚ ਫਸ ਜਾਂਦਾ। ਚੱਲ ਕੋਈ ਨਹੀਂ, ਕੋਸ਼ਿਸ਼ ਕਰਾਂਗੇ ਵੀ ਜਿਹੜੇ ਆ ਛੇ ਸੱਤ ਦਿਨ ਦੀ ਜ਼ਿੰਮੇਵਾਰੀ ਆਪਣੇ ਸਿਰ ਪੈਣੀ ਹੈ ਵੀ ਉਹ ਆਪਾਂ ਸਹੀ ਤਰ੍ਹਾਂ ਨਿਭਾ ਸਕੀਏ। ਅਤੇ ਇੱਧਰ ਖੰਜੂਰ ਦੇ ਬੂਟੇ 'ਤੇ ਬਬੂਲੇ ਬਹੁਤ ਆ ਗਏ ਜੀ, ਉਹਨਾਂ ਨੇ ਚਾਰ ਪੰਜ ਆਲਣੇ ਬਣਾ ਲਏ। ਇਹ ਹੁਣ ਕੈਮਰਾ ਵਿਚਾਰਾ ਜ਼ੂਮ ਨਹੀਂ ਕਰਦਾ ਹੈਗਾ, ਨਹੀਂ ਮੈਂ ਤੁਹਾਨੂੰ ਦਿਖਾਈ ਦੇਣਾ ਦਾ, ਇੱਕ ਦਿਨ ਪਹਿਲਾਂ ਵੀ ਤੁਹਾਨੂੰ ਦਿਖਾ ਲਿਆ। ਅਤੇ ਆਕਸੀਜਨ ਦਾ ਦਰਖਤ ਪਿੱਪਲ, ਇਹ ਸਾਡੇ ਘਰ ਦੇ ਕੋਲੇ ਖੜ੍ਹਾ, ਇਹ ਆਕਸੀਜਨ ਭਰਪੂਰ ਵੰਡਦਾ ਸਾਨੂੰ। ਨਿੰਮ ਹੋ ਗਈਆਂ, ਨਿੰਮਾਂ ਤਾਂ ਤਕਰੀਬਨ ਤਕਰੀਬਨ ਖਤਮ ਹੋ ਗਈਆਂ। ਅਤੇ ਹੁਣ ਪਤਾ ਨਹੀਂ ਕਿਹੜੇ ਚੱਕਰਾਂ 'ਚ ਫਸੇ ਪਏ ਅੰਦਰ।
ਚੱਲ ਕੋਈ ਨੀ।
ਹਾਂ, ਤੁਸੀਂ ਤਾਂ ਸੁਣ ਜੀ ਹੋ ਕੇ ਖੜ
ਸਾਨੂੰ ਕਰਾਉਣਾ
ਮੰਨ ਕੇ ਚਾਹੀਦਾ ਉਹ ਤਾਂ।
ਗਏ, ਕਿਆ ਹੋ ਗਿਆ?
ਉਹ ਤਾਂ ਗੱਲ ਕਰਦੇ ਤੇ ਇੱਧਰ
ਕੁਛ ਨਹੀਂ, ਕੁਛ ਨਹੀਂ, ਹਾਂ ਗੱਲ ਕਰ ਲਈ।
ਅੱਛਾ,
ਰੀਤ ਨੂੰ ਕਹਿੰਦੇ ਤੇ ਵੀ ਪਾਸਪੋਰਟ ਕਿਹਦਾ ਚੁੱਕੀ ਫਿਰਦੀ,
ਪਾਸਪੋਰਟ ਮੇਰਾ ਐਕਸਪਾਇਰ ਹੋਇਆ ਵਾ, ਇਹਦੇ ਪਰ ਕਿਹੜਾ ਕਿਹੜਾ ਵੀਜ਼ਾ ਲੱਗਿਆ ਵਿਚਾਰੇ ਪਰ ਕੋਈ।
ਉਧਰ ਕੋਦੀ ਫਿਰਦੀ ਆ।
ਹੈ। ਉਧਰ ਦਾ ਬਾਹਰ ਦਿਨ ਰਾਤ ਦਾ ਵੀ ਫਰਕ ਹੈ ਕੁਝ, ਆਪਣਾ ਆਪਣੇ ਕੋਲ ਤਾਂ ਫਰਕ ਹੈ।
ਥੋੜ੍ਹੇ ਜਿਹਾ ਟਾਈਮ ਦਾ ਫਰਕ ਹੋਊਗਾ ਚਾਚੇ, ਇਹ ਨਹੀਂ ਪਤਾ ਵੀ ਕਿੰਨੇ ਕੁ ਘੰਟੇ ਦਾ ਹੈਗਾ ਫਰਕ।
ਅੱਛਾ। ਹਮ,
ਦਿਨ ਰਾਤ ਦਾ, ਦਿਨ ਰਾਤ ਤਾਂ ਕੈਨੇਡਾ ਔਰ ਅਮਰੀਕਾ 'ਚ ਹੈ ਫਰਕ।
ਅੱਛਾ।
ਜੇ ਇੱਧਰ ਦਿਨ ਆ ਤਾਂ ਅਮਰੀਕਾ ਔਰ ਕੈਨੇਡਾ 'ਚ ਰਾਤ ਆ, ਇੱਕਣਾ ਕੁਛ ਹੈਗਾ ਆਪਣੇ ਅ- ਬਾਕੀਆਂ ਦਾ ਘੰਟਿਆਂ ਘੰਟਿਆਂ 'ਚ ਫਰਕ ਆ। ਇਟਲੀ ਦਾ ਸਾਢੇ ਕੁ ਚਾਰ ਘੰਟੇ ਦਾ ਫਰਕ ਹੈ ਇੱਕਣਾ, ਆਪਣੇ ਚਾਰ ਘੰਟੇ ਪਹਿਲਾਂ ਹੋ ਰਹੇ ਨੇ, ਉੱਥੇ ਸਾਢੇ ਚਾਰ ਘੰਟੇ ਲੇਟ ਹੋਣੇ। ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ ਥੋੜ੍ਹਾ ਟਾਈਮ ਅੜ ਕੇ।
ਦੋਹਾਂ ਦਾ ਬਾਰਾਂ ਪੰਤਾਲੀ ਕਿਹੜਾ ਕਿਹੜਾ ਹੈ?
ਚਲੋ ਬਈ ਚੱਕੋ ਸਮਾਨ ਜਾਂ ਇੱਕ ਵਾਰ ਗੱਡੀ 'ਚ ਫਿੱਟ ਕਰਿਆਈਏ ਇਹਨੂੰ।
ਪਹੁੰਚ ਗਿਆ ਉਹ ਸਰਵਿਸ।
ਨਹੀਂ ਜੀ, ਇਹਦਾ ਬਿੱਲ ਹੀ ਆਓ ਆਉਂਦਾ, ਬ- ਬੈਠੋ ਤੁਸੀਂ, ਅਸੀਂ ਇਹਨੂੰ ਨਾ ਟੈਚੀ ਜਿਹਾ ਰੱਖ ਲਈ ਗੱਡੀ 'ਚ ਸੈਟਿੰਗ ਫੈਟਿੰਗ ਜੀ ਕਰਕੇ।
ਕਹਿੰਦੇ ਫੇਰ ਮੁੜ ਕੇ ਆਉਣਾ ਚਾਹੀਦਾ, ਮੂੰਹ ਮਿੱਠਾ ਕਰਾਉਂਦੇ ਫੇਰ ਚੱਲਦੇ
ਅੱਛਾ ਅੱਛਾ।
ਇਹ ਬਹੁਤ ਭਾਰੀ ਆ ਨਾ।
ਸਮਾਨ ਰੱਖਣ ਚੱਲੇ।
ਹੋਰ ਬਾਈ ਤੇਈ ਕਿਲੋ ਵਜਨ ਆ, ਦੇਖ ਕੇ ਚੱਕਣ।
ਹਾਏ, ਮੈਂ ਸ਼ੂਟ ਕਰਦੀ ਆ, ਤੁਸੀਂ ਫੜੋ, ਮੈਂ ਤਾਂ ਖੇਲੇ ਸਮਝਦੀ ਤੀ। ਆ ਜਾਓ।
ਤੂੰ ਪਾਮੂ ਇਹਨੂੰ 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 ਅਰੀਤ ਇਹਨੂੰ ਦੇਖ ਤੋ ਤਾਂ ਠੀਕ ਆ, ਖੜੀ ਦੇਖਦੀ ਐ ਤੈਨੂੰ, ਦੰਦ ਕੱਢਦੀ ਮੇਰੇ ਕਿਨੂੰ ਵੀ ਉਹ ਮਗਰ ਲੱਗੀ ਵੀ ਹੈ।
ਕਿਆ ਦੇਖ ਤੋ ਆ ਜਾ, ਮੈਂ ਲੈ ਕੇ ਜਾਂਦੀ ਦਾਦੂ ਨਾਲ ਲੈ ਕੇ ਜਾਊਂਗੀ। ਸਾਡੇ ਦਾਦੂ ਨਾਲ ਲੈ ਕੇ ਜਾ, ਦਾਦੂ ਨੇ ਆਉਂਦੀ।
ਵਾਹਿਗੁਰੂ ਵਾਹਿਗੁਰੂ। ਟੈਕਸੀ ਗਈ ਜੀ ਸਾਡੀ ਆ, ਤੇ ਹੁਣ ਆ ਟੈਚੀ ਤਾਂ ਤੈਨੂੰ ਉੱਪਰੇ ਬੰਨਣਾ ਪੈਣਾ ਨਾ,
ਇਹ ਉੱਪਰ ਬੰਨੂ ਪਰ ਇੱਕ ਬੈਗ ਇੱਧਰ
ਹੋਰ ਬੈਗ
ਇੱਕ ਬੈਗ ਹੋਰ ਆਉਣਾ ਚਾਹੀਦਾ ਨਾਲ ਦੀ ਛੋਟਾ।
ਬਸ ਇੱਕ ਮਿੰਟ।
ਆ ਟੈਚੀ ਦਾ ਭਰਾਵਾ ਉੱਪਰੇ ਬੰਨਣਾ ਪੈਣਾ ਨਾ।
ਉੱਪਰੇ ਬਹਿਣਾ ਹੀ, ਉੱਪਰੇ ਬਹਿਣਾ।
ਅੱਜ ਸੀ ਐਨ ਜੀ ਸਿਲੰਡਰ ਨਾ ਹੁੰਦਾ ਤੇਰਾ ਫੇਰ ਆ ਜਾਣਾ ਤਾ ਨਾ ਵਿੱਚ ਇਹ।
ਹੋਰ ਜੀ ਹੋਰ।
ਹਾਂ
ਛੋਟਾ ਹੋਰ ਬੈਗ ਵੀ ਆ।
ਹੈਗਾ ਹੈਗਾ ਇੱਕ
ਆ ਲੈ, ਮੈਂ ਪਾਸਪੋਰਟ ਕੱਢ ਲਵਾਂ, ਮੈਂ ਉੱਧਰ ਰੱਖ ਲਵਾਂ ਆਪਣੇ ਕੋਲ।
ਆ ਲਓ ਜੀ,
ਚਲੋ ਇਹਨੂੰ ਕੱਢਦਾ ਹੋਰ
ਦੂਸਰਾ ਬੈਗ ਵੱਡਾ
ਬੱਕੇ ਆ।
ਨਹੀਂ, ਇਸ ਤੋਂ ਬਾਅਦ ਵਿੱਚ ਇੱਕ ਲੱਗਦਾ ਉਹ ਰਸਤੇ ਦੇ ਵਿੱਚ ਤੇ ਮਿਲਣਾ ਤੁਹਾਨੂੰ।
ਹਾਂ
ਉਹ ਰਸਤੇ ਤੋਂ ਮਿਲਣਾ।
ਹਾਂ, ਇਹਨੂੰ ਹਲਕਣੇ ਰੱਖ ਲੈ ਜਿਹਦੇ ਬੰਦੀ ਆ।
ਇਹਦਾ ਚੱਕ ਗੱਬੇ ਸੈਂਟਰ 'ਚ ਖੜਾ ਕਰ ਲੈ, ਇੱਕ ਦੋ ਜਣੇ ਸਾਈਡਾਂ 'ਤੇ ਬਹਿ ਜਾਊਗੇ।
ਹਰ ਫਿਲਹਾਲ ਜੇ ਉੱਥੇ ਜਾ ਕੇ ਬੰਨਣਾ ਉੱਥੇ ਹੈਂ
ਉਹ ਤਿੰਨੇ ਜਣੇ ਬਸ, ਦੋ ਹੈ ਇੱਕ ਇੱਕ ਦੋ ਬਜ਼ੁਰਗ ਉੱਪਰ ਸਾਡੇ।
ਆਹ ਕਰ ਲਾ। ਹਾਂ ਕੈਂਪ ਜੇ ਵਿਚਾਲੇ ਰੱਖ ਕੇ ਲੈ ਕੇ ਜਾਣਾ ਉੱਥੇ ਤੱਕ ਤਾਂ ਰੱਖ ਦੇ, ਚੱਲ ਉੱਥੇ ਕਿੱਥੇ ਬੰਨਣਾ ਹੈਂ। ਚੱਲ ਠੀਕ ਆ, ਠੀਕ ਆ, ਓਕੇ, ਚੱਲ ਚੱਲ ਠੀਕ ਹੈ, ਠੀਕ ਹੈ, ਓਕੇ ਓਕੇ ਓਕੇ।
ਹਾਂ
ਮੈਂ ਕਰਾਂ ਮਾੜਾ ਜਿਹਾ ਉਹਨੂੰ ਫੋਨ ਸਰਬਜੀਤ ਨੂੰ, ਕਿੱਥੇ ਕੁ ਪਹੁੰਚਿਆ।
ਹੂੰ ਲਓ ਜੀ, ਰੈਡੀ ਆ ਕੰਮਕਾਰ ਸਾਰਾ। ਇੱਧਰ ਰੀਤ ਟੀ ਟੀ ਕਰੀ ਜਾਂਦੀ, ਜਾਂ ਗੱਡੀ ਤੁਰਨੀ ਫਿਰ ਪਤਾ ਨਹੀਂ ਕਿਆ ਬਣਨਾ।
ਆ ਜਾ ਹੁਣ।
ਕਿਆ ਹੈ ਮੂੰਹ ਦਹੀਂ ਦੁਹੀ ਚ ਪਾਇਆ ਭਾਈ ਕੁਛ?
ਹਾਂ, ਮਿੱਠਾ ਪਾਇਆ ਹੋਇਆ।
ਅੱਛਾ
ਪਾਪਾ ਜੀ ਦਾ ਵੀ ਕਰਾਉਣੇ ਆ।
ਚਲਾ
ਪਾਪਾ ਜੀ ਨੂੰ ਬੁਲਾ ਲੈ।
ਆ ਵੀ ਲੈ ਕੇ ਜਾਣਾ, ਕਹਿੰਦੀ ਮੇਰਾ ਪਾਸਪੋਰਟ ਵੀ ਤਿਆਰ ਆ, ਕਹਿੰਦੀ ਆ ਦੇਖ ਇੱਧਰ ਪੈਨ ਨਾਲ ਚੱਕਿਆ ਆਪਾਂ, ਕਹਿੰਦੀ ਵੀਜ਼ਾ ਲੱਗ ਗਏ ਸਾਰੇ ਹੀ।
ਹਾਂ, ਤੇਰਾ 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 ਖੜ ਜਾ, ਬਣ ਜੂਗਾ ਤੇਰਾ ਵੀ, ਖੜ ਜਾ।
ਜੱਫੀ ਪਾ ਲਾ ਹੁਣ ਦਾਦੂ ਨੂੰ ਘੁੱਟ ਕੇ।
ਦਾਦੂ ਨੂੰ ਮਿਲ ਲੈ ਇੱਕ ਵਾਰ, ਪਾਰੀਆਂ ਪੂਰੀਆਂ ਜੇ ਕਰ ਲੈ।
ਕੱਲ ਨੂੰ ਆਉਣਾ, ਕੱਲ ਨੂੰ ਆਉਣਾ ਪਾਪਾ ਜੀ ਨੇ।
ਨਾ ਆਕੜ ਗਈ ਇਹ ਤਾਂ, ਕਹਿੰਦੀ ਮੈਂ ਨਾਲ ਜਾਣਾ, ਤੁਸੀਂ ਤੁਸੀਂ ਮਿਲੀ ਜਾਓ ਜਿਹਨੇ ਮਿਲਣਾ, ਕਹਿੰਦੀ ਮੈਂ ਤਾਂ ਨਾਲ ਜਾਊਂਗੀ।
ਨਾਲ ਤਿਆਰ ਹੋਈ ਵੀ ਇਹ।
ਹਾਂ,
ਹਾਂ ਉਹ ਲੱਗਿਆ ਪਤਾ ਕਹਿੰਦਾ ਹਾਂ
ਤੂੰ ਇੰਨਾ ਸ਼ਾਂਤੀ ਕਾਹਤੇ ਹੋ ਗਿਆ? ਲੈ
ਉਹ ਬਣ ਗਏ ਵੈਸੇ ਛਾਤੀ ਕਹਿੰਦੇ ਮੇਰੇ ਕੱਟੇ।
ਟਾਈਮ ਤੁਹਾਡਾ ਸਾਢੇ ਪੂਰੇ ਹੋ ਗਿਆ।
ਥੱਲੇ ਦੇਵਾਂਗੇ ਪੈਸੇ, ਪਾਣੀ ਲੈ ਕੇ ਆਉਣਾ।
ਚਲੋ ਚੱਲੀਏ ਫਿਰ, ਚਲੋ ਆਪਾਂ ਹੀ ਆ ਜਾਓ ਫਿਰ।
ਹਾਂ,
ਮਿਲ ਲਿਆ ਪਾਪਾ ਜੀ ਨੂੰ।
ਹਾਂ ਲਓ ਜੀ, ਚਲੋ ਆ ਜਾਓ,
ਚਲੋ
ਚੱਲ ਵੀ ਤੂੰ ਵੀ ਜਾਣਾ,
ਬੋਲੋ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਚੱਲ ਬਈ, ਚੱਲ ਬਈ।
ਨੀਚੇ ਚੱਲਦੇ ਅਸੀਂ ਵੀ ਨਾਲ।
ਆਏ ਪਾਣੀ।
ਇਹ ਜਾਂਦੀ ਦੇਖ
ਇਹ ਤਾਂ ਪਾਪਾ ਜੀ ਨੇ ਆਪਣੀ ਖੁੰਡਾ ਚੇਂਜ ਕਰਨਾ ਹੈ।
ਹਾਂ
ਲੈ ਕੇ ਨੀ ਜਾਣਾ।
ਕਿਆ ਗੱਲ, ਆਹੀ ਖੁੰਡੀ ਆਹੀ ਜਾਣਾ ਡੰਡਾ?
ਇਹ ਵੀ ਨਹੀਂ ਲੈ ਕੇ ਜਾਣਾ।
ਅੱਛਾ, ਉੱਥੇ ਜਾ ਕੇ ਲੈ ਲਿਓ ਕੋਈ।
ਬਾਏ ਸ਼ੋਮ।
ਮੈਂ ਤਾਂ ਚੱਪਲਾਂ ਵੀ ਨਹੀਂ।
ਮੈਂ ਤੇ ਪਾਪਾ ਜੀ ਚੱਲੇ ਆ ਉੱਪਰ ਨੂੰ।
ਚੱਪਲਾਂ ਪਾ ਲਓ,
ਹਾਂ
ਫੜ ਕੇ ਰੀਤ ਨੂੰ ਫੜ ਕੇ ਦਾ।
ਇਹ ਸੰਦੀਪ ਉਰੇ ਥੱਲੇ ਗੜ ਵੀ ਪਈ ਆ,
ਹਾਂਜੀ, ਦੇਖਣੀ ਪਊਗੀ। ਹੈ ਨਹੀਂ
ਹਾਂ ਨਹੀਂ ਹੈ ਨਹੀਂ ਗੜਬੀ ਕੋਈ ਨਹੀਂ ਹੈਗੀ, ਲਿਆਓ ਗੜਬੀ ਲੈ।
ਲੈ ਆਵਾਂ ਪਾਣੀ ਦੇਣਾ ਚੁੱਪ ਨੇ।
ਹਾਂ
ਉਹ ਮੈਂ ਇਹ ਕੁੜਤਾ ਪਜਾਮਾ ਪਾ ਕੇ ਕਹਿੰਦੇ ਮੈਂ ਬਣਾ ਕੇ ਨਾ
ਹਾਂ
ਚੱਕ,
ਇਹ ਘੱਟ ਹੈ ਕਿਸੇ ਤੇ।
ਹਾਂ ਕਿਸੇ ਦੇ ਘੱਟ ਹੈ ਹੈਂ ਦੱਸ।
ਚਲੋ ਵੀ ਚਲੋ,
ਚਾਹ ਤਾਂ ਪੂਰੀ ਚਾਹੀਦੀ ਆ।
ਹੋਏ ਨੇੜੇ ਨੇੜੇ
ਹੋਰ ਠੀਕ ਹੈ ਜੀ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਇਹ ਵੀ ਚੱਲੀ ਆ, ਦੇਖ ਲੈ ਪਾਸਪੋਰਟ ਚੱਕਿਆ ਵਾ, ਸਭ ਦੇ ਵੀਜ਼ੇ ਲਾਤੇ।
ਸਾਰੇ ਬਾਬੇ ਦਾ ਆਪਾਂ ਗੱਡੀ ਸਟਾਰਟ ਆ ਜਾ, ਨੇੜੇ ਨੂੰ ਹੋ ਜਾ।
ਕਰਕੇ ਗੱਡੀ ਸਿੱਧੀ ਜੀ ਖੜਾ ਲਾ।
ਬੰਦੇ ਘੱਟੇ ਚੱਲੇ ਬਾਈ ਤੁਸੀਂ ਯਾਰ,
ਬੰਦੇ ਘੱਟ ਹੈ ਕਿਉਂ
ਤਿੰਨੇ ਜਾਣੇ ਆਉਣ ਵੀ ਜ਼ਿਆਦਾ ਨੇ
ਨਾ ਰਸਤੇ ਜਦੋਂ ਖਾਣਾ ਇੱਕ ਬੰਦਾ ਹੋਰ।
ਦੱਸ ਦੇ ਲੈ।
ਹੈਗੇ ਚਾਰ।
ਹਾਂ
ਇਹਨਾਂ ਨੂੰ ਪਹਿਲਾਂ ਭੇਜਣਾ ਵੀ ਮਾੜੇ ਜਿਹੇ ਰਸਤੇ ਚੈੱਕ ਕਰਕੇ ਆਓ, ਫੇਰ ਅਸੀਂ ਜਾਵਾਂਗੇ।
ਹੂੰ
ਬਾਹਰ ਆ।
ਆ ਪਾਸਪੋਰਟ ਨਾਲ ਚੱਕੀ ਫਿਰਦੀ ਹੈ, ਕਿਸੇ ਵੀ ਟਾਈਮ ਗੱਡੀ 'ਚ ਬੈਠ ਸਕਦੀ ਆ ਉਹ।
ਹਾਂ,
ਠੀਕ ਹੈ ਬਾਈ।
ਹਾਂ
ਇਹਦਾ ਪਾਸਪੋਰਟ ਆ
ਇਹਦਾ
ਉਹ ਪਾਰ ਨਾ ਲਵੇ।
ਇਹਨੇ ਬਣਾਇਆ।
ਕੋਈ ਨਹੀਂ, ਇਹਨੂੰ ਤਾਂ ਫਰੀ ਦਸ ਸਾਲ ਦਾ ਸਿੱਧਾ ਹੀ ਕੈਨੇਡਾ ਦਾ ਵੀਜ਼ਾ ਲੱਗਣਾ, ਦਸ ਸਾਲ ਦਾ ਅਮਰੀਕਾ ਦਾ ਲੱਗਣਾ ਇਹਨੂੰ।
ਹੂੰ
ਇਹਨੇ ਗਲਤ ਮੋੜ ਲਈ ਗੱਡੀ, ਉੱਥੇ ਟੋਏ 'ਚ ਗਿਰੂਗਾ।
ਕੋਈ ਗੱਲ ਨਹੀਂ, ਆ ਜਾਣੀ ਆ ਜਾਣੀ ਆ ਜਾਣੀ ਆ ਜਾਣੀ।
ਬਸ
ਕੈਮਰਾ ਹੋਊਗਾ ਵਿੱਚ।
ਇਹ ਬਸ
ਪੂਰੀ ਮੈਂ
ਮੁੜਾ ਮੁੜਾ ਪਿੱਛੇ ਨੂੰ,
ਉਹਦੀ ਜਾਣੀ ਦੀ ਡਰ ਮੈਨੂੰ ਲੱਗਦਾ ਤਾਂ।
ਉਹ ਪਿੱਛੇ ਲਿਆ।
ਪਿੱਛੇ ਲੈ ਕੇ ਟੋਆ ਬਾਬਣਾ
ਉਹ ਕਹਿੰਦਾ ਭਾਈ, ਕਹਿੰਦਾ ਕੀ ਹੋਇਆ?
ਉਧਰ ਪਤਾ ਤਾਰ ਕਾਇ ਲੈ ਆਉਣੀ ਸੀ ਘੁਮਾ ਕੇ।
ਕੋਈ ਨਹੀਂ, ਪਾਪਾ ਜੀ ਨੇ ਮੋੜ ਲੈਣੀ। ਹਾਂ, ਮੈਂ ਕਰ ਲਾ ਸਿੱਧੀ, ਹੁਣ ਕਰਨੀ ਜੇ।
ਉਹਦਾ ਨਾਲ ਥੱਲਾ ਲੱਗ ਜਾਣਾ ਤੇ ਇੱਧਰ।
ਹਾਂ
ਆਹੋ, ਥੱਲੇ ਲੱਗ ਜਾਣੇ ਸੀ ਮੂਹਰੇ ਤੇ।
ਸਰਬਜੀਤ ਨਹੀਂ ਪਹੁੰਚਿਆ ਸਾਡਾ ਹਾਲ।
ਬੰਦਾ ਖੋ ਗਿਆ ਬਾਈ ਇੱਕ।
ਹੂੰ ਹੂੰ
ਹੈਂ, ਬੰਦਾ ਖੋ ਗਿਆ ਹੋਇਆ ਸਾਡਾ ਕਿ ਸਰਬਜੀਤ ਨੂੰ ਕਰਦਾ ਫੋਨ, ਇਹ ਕਿੱਥੇ ਰਹਿ ਗਿਆ ਉਹ?
ਰਾਜੀ ਪਾਣੀ ਫੜ ਲੈ ਤੂੰ।
ਬਤਾ ਲਓ ਪਾਪਾ ਜੀ ਨੂੰ। ਚਲੋ ਬੈਠ ਜਾਓ ਪਾਪਾ ਜੀ, ਬੈਕ ਸਾਈਡ ਪਿੱਛੇ ਬੈਠੋ, ਹੌਲੀ ਹੌਲੀ ਇੱਧਰ ਨੂੰ ਵੜ ਜਾਓ, ਇੱਧਰ ਨੂੰ ਵੜ ਜਾਓ।
ਹੂੰ ਬੈਠੋ ਚਾਚਾ।
ਕਿਆ ਕਹਿਣਾ ਸਾਰਾ ਜੀ ਤਾਂ।
ਹਾਂ
ਸਰ ਜੀ ਦੋ
ਪਾਣੀ ਲਈ ਖੜੀ ਆ ਉਹ।
ਹਾਂ
ਪੈਸੇ ਦੋ, ਪੈਸੇ ਦੋ।
ਪਾਪਾ ਜੀ ਨੂੰ ਕਹੋ ਪਹਿਲਾਂ ਦੇਖ, ਪਾਪਾ ਜੀ ਨੂੰ ਕਹਿ ਦੋ।
ਇਹਨੂੰ ਪੈਸੇ ਦੇ ਦੋ। ਪਾਪਾ ਜੀ,
ਬਾਈ ਲੋਕ ਖੋਲੀ ਚਲੋ।
ਕੋਈ
ਪਾਪਾ ਜੀ ਮੈਨੂੰ ਦੋਗੇ? ਪਾਪਾ ਨੂੰ ਪਾਪਾ ਜੀ ਪੈਸੇ ਚਾਹੀਦੇ, ਪਾਣੀ ਲਈ
ਹਾਂ,
ਪੋਤੀ ਪਾਣੀ ਲਈ ਖੜੀ ਆ ਤੁਹਾਡੀ।
ਖੜੀ।
ਕਿੱਥੇ ਰਹਿ ਗਿਆ ਸੀ ਮੈਂ?
ਅਸੀਂ ਪੈਸੇ ਲਈ ਖੜੀਆਂ ਦੋਏ ਜਣੀਆਂ।
ਉਹ ਆ ਜਾ, ਆ ਜਾ, ਫੜ ਲੈ ਕੇ ਆ ਜਾ। ਇਹਦੇ
ਲੈ
ਲੈ
ਇਹਦੇ ਪੀਣ ਦਾ ਜਿਹੜਾ ਜਿਹੜਾ ਹਿਸਾਬ।
ਤੁਸੀਂ ਵੀ ਦੋ, ਇੱਕ ਜਣਾ ਇਹਨੂੰ ਦੋ, ਇੱਕ ਜਣਾ ਮੈਨੂੰ ਦੋ।
ਹਾਂ, ਕਿਆ ਚੱਕਰ ਆ ਬਈ ਇਹ? ਇਹਦਾ ਹਜਾ ਲਿਆ ਕੇਸ ਇਹਨਾਂ ਨੇ।
ਹਾਂ
ਨਹੀਂ, ਉਹ ਕਹਿੰਦੇ ਵੀ ਚੱਲੇ ਆ।
ਚੱਲ ਇਹ ਕਿਹੜੇ ਉੱਥੇ ਪੈਸੇ ਚੱਲਣੇ ਆ ਸਾਡੇ ਜਾ ਕੇ ਚੱਕ।
ਆਹੋ ਆਹੋ, ਚੱਲ।
ਇੱਧਰ ਦੇਖ, ਦਾਦੇ ਨੇ ਜ਼ਿਆਦਾ ਦਿੱਤੇ ਆ।
ਆ ਦਾਦੂ ਦਾ ਦਿਲ ਜ਼ਿਆਦਾ ਬੜਾ ਦਿਲੇ ਨਹੀਂ।
ਉਹ
ਥੋੜਾ ਦਿਲ ਨਹੀਂ ਹੈਗਾ।
ਕੋਈ ਨਹੀਂ ਯਾਰ, ਪਾਪਾ ਦਾ ਵੀਹ ਦਾ ਨੋਟ ਵੀ ਲੱਖਾਂ ਵਰਗਾ, ਅਸੀਂ ਟੈਨਸ਼ਨ ਲੈਣ ਦੀ ਲੋੜ
ਹਾਂ
ਨਾ ਨਾ, ਠੀਕ ਹੈ, ਠੀਕ ਹੈ।
ਨਹੀਂ। ਹਾਂ ਉਹ ਨਾ ਨਾ, ਬਸ ਜਿਹੜਾ ਸਮਾਨ ਮੰਗਾਇਆ ਉਹ ਲਿਆ ਦਿਓ, ਬਥੇਰਾ ਹੈ।
ਕੰਜੂਸ ਹੋ ਕੇ ਚੱਲਣਾ ਪੈਂਦਾ ਹੁੰਦਾ ਮਾਲਕ ਨੂੰ ਬੜੇ ਨੂੰ, ਠੀਕ ਗੱਲ? ਇਹਦੇ ਕੋਲ ਜ਼ਿੰਮੇਵਾਰੀਆਂ ਹੁੰਦੀਆਂ ਸਾਰੀਆਂ। ਹਲ ਬੰਦ ਕਰ ਦੇ ਇੱਕ ਮਿੰਟ ਵਾਸਤੇ।
ਕੋਈ ਨਹੀਂ।
ਹਾਂ, ਆ ਚੀਮਾ ਸਾਹਿਬ ਸਾਡੇ ਪਹੁੰਚ ਗਏ ਨੇ ਤੇ ਜਿਹੜੀ ਚੀਜ਼ ਇਹਦੇ ਮੰਗਾਉਣੀ ਸੀ ਉਹ ਲੈ ਆਇਆ।
ਲੈ ਆਏ
ਉਹ ਮੇਰੇ ਛੋਲੇ ਵੀ ਆ ਗਏ।
ਇਹ ਤਾਂ ਗੈਰ ਹੋਰ ਵੀ ਖਰੀਦੀ ਸੀ ਉਹਦਾ।
ਹਾਂ,
ਹਾਂ, ਚਾਚੇ ਦੇ ਛੋਲੇ ਆ ਗਏ।
ਛੋਲੇ ਬੋਲੇ ਬੋਲੇ
ਆਹ
ਕੋਡ ਤਾਂ ਬਾਰਾਂ ਪੰਤਾਲੀ, ਬਾਰਾਂ ਪੰਤਾਲੀ ਕੋਡ ਆ ਦੋਹਾਂ।
ਦੋ ਦਿੱਤੇ ਉਹਨੇ, ਦੋ ਦੋ। ਹਾਂ ਹਾਂ, ਮੈਨੂੰ ਪਤਾ ਭੇਜਤਾ ਉਹਨੇ ਮੈਨੂੰ।
ਮੈਂ ਖਾਣੇ ਆ, ਕੋਈ ਨਾਲੇ ਖਾ।
ਚਾਕਾ ਚਾਚੇ ਨੂੰ ਛੋਲੇ ਫੜਾ ਚਾਚਾ।
ਕਰਾਇਆ ਕਹੇ ਚਾਚਾ ਜੀ ਦੀ।
ਹਾਂ,
ਅੱਛਾ,
ਛੋਲੇ ਬੋਲੇ ਬੋਲੇ।
ਚਲੋ ਬਹਿ ਜਾਓ ਜੀ ਬਾਪੂ।
ਜਿੱਥੇ ਜਿੱਥੇ ਮਰਜ਼ੀ ਖਾਈਏ।
ਇਹ ਵੀ ਗੱਲ ਠੀਕ ਹੈ, ਐਡੀ ਕੋਈ ਗੱਲ ਨਹੀਂ।
ਚਲੋ ਠੀਕ ਆ,
ਚਲੋ ਠੀਕ ਹੈ ਚਾਚਾ ਜੀ।
ਚਲੋ ਬੈਠੋ ਫਿਰ, ਬੈਠੋ ਬੈਠੋ। ਇੱਧਰ ਪਿਆਰ ਦੇ ਦੇ ਬਹੂ ਮੱਥਾ ਟੇਕਣੀ ਤੈਨੂੰ।
ਛੇਤੀ ਆ ਜਿਓ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਚਲੋ ਠੀਕ ਹੈ, ਠੀਕ ਹੈ, ਠੀਕ ਹੈ ਪੁੱਤਰ,
ਮਾਂ ਵੀ ਮਾਂ ਵੀ
ਹੈਂ
ਠੀਕ ਹੈ।
ਆ ਕਹਿੰਦੀ ਮੈਂ ਵੀ ਜਾਣਾ ਨਾਲ।
ਠੀਕ ਹੈ ਪਾਪਾ ਜੀ, ਧਿਆਨ ਰੱਖਿਓ।
ਚੰਗਾ ਪੁੱਤ, ਉਹ ਕਾਕੇ ਅੱਛੀ ਗੱਲ।
ਲੈ ਫੜੀ ਯਾਰ।
ਹਾਂ
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਚਲੋ ਖਾਓ ਜੀ, ਬੜਾ ਨੂੰ ਮੁੜ ਕੇ।
ਚਲੋ
ਠੀਕ ਹੈ।
ਠੀਕ ਹੈ ਵੀਰ ਜੀ।
ਓਕੇ ਬਾਏ।
ਬਾਏ, ਛੇਤੀ ਆ ਜਿਓ।
ਓਕੇ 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 ਓਕੇ, ਮਿਲਦੇ ਹਾਂ ਬਲੌਗ ਦੇ ਵਿੱਚ ਅਗਲੇ ਚ। ਐਂ ਚ ਫਿਰ ਹਨੇਰਾ ਬਣਨਾ ਸ਼ੁਰੂ
ਹੂੰ
ਚਲੋ ਬਾਏ ਤਾਂ ਕਰਦੇ।
ਹੋਣਾ।
ਇਹ ਤਾਂ ਨਾ
ਇਹ ਤਾਂ ਹਲੇ ਰੋਣਾ ਹੈ। ਬੋਲੇ ਸੋ ਨਿਹਾਲ।
ਸਤਿ ਕਰ।
ਹਾਂ।
ਦੇਖਿਆ ਫਿਰ ਮਾਰੀ ਗੱਲ ਟਿਕਾਣੇ ਕਿ ਨਹੀਂ?
ਹੂੰ ਹਾਂ, ਐ ਟਾਈਮ ਟੂ ਟਾਈਮ।
ਚੱਲ ਗਿਆ।
ਹਾਂ ਚਲੋ, ਜਿਹੜਾ ਤੁਸੀਂ ਆਪਣਾ ਅਗਲਾ ਪ੍ਰੋਗਰਾਮ ਕਰਨ ਵਾਲਾ ਕਰੋ।
ਕਰੋ।
ਹਾਂ
ਤੇਰੀ ਓ ਤੇਰੀ ਓ ਤੇਰੀ।
ਕਰੋ।
ਇੱਕ ਜਣਾ ਬੰਨਾ ਟੱਪ ਸਕਦਾ, ਬੰਨਾ ਕਹਿੰਦੇ ਹੁੰਦੇ, ਕਿਆ ਕਹਿੰਦੇ ਹੁੰਦੇ ਆ?
ਦੇਣੀ ਆ।
ਡੇੜੀ ਇੱਕ ਜਣਾ ਟੱਪ ਸਕਦਾ।
ਨਹੀਂ,
ਹਾਂ।
ਆ ਲੈ ਪਾਸਪੋਰਟ, ਮੈਂ ਜਾਵਾਂਗੀ ਫੇਰ ਅਗਲੀ ਗੇੜੇ।
ਕੋਈ ਨਾ ਜੀ, ਜ਼ਰੂਰ ਭੇਜਾਂਗੇ, ਫਿਰ ਮੈਂ ਲਿਖੂੰਗੀ ਹਨਾ।
ਠੀਕ ਆ,
ਹੂੰ, ਸਹੀ ਗੱਲ ਆ।
ਇਹ ਵੀ ਦਿਨ ਆਵੇ ਵੀ ਮੇਰੀ ਜਠਾਣੀ ਜਾਵੇ, ਮੇਰੇ ਲਈ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਆਵੇ।
ਠੀਕ ਹੈ।
ਹਾਂ।
ਤਾਂ ਹੀ ਭੇਜਣ ਨੂੰ ਫਿਰਦੇ ਵੀ ਚੀਜ਼ਾਂ ਲਿਆਊਗੀ।
ਜਿਹੜੀ ਲਿਪ ਲਈ ਮੂੰਹ ਤੁਹਾਡੇ ਕਾਲੇ ਕਾਲੇ ਜਿਹੇ ਲੱਗੀ ਜਾਂਦੇ ਮੈਨੂੰ।
ਹਾਂਜੀ।
ਚਲ ਅਸੀਂ ਖਾ ਲਈ।
ਹੈਂ ਰੀਤ ਨੂੰ।
ਰੰਗ ਸਾਡਾ ਕਾਲਾ, ਗੋਰਾ ਕਰ ਲਈ ਜਾਣਾ ਪੈਣਾ।
ਅੱਛਾ
ਗੁਰ ਰੰਗ ਪੇ ਨਾ ਇਤਨਾ ਗੁਮਾਨ ਕਰ, ਗੁਰ ਰੰਗ ਤਾਂ ਪਲ ਮੇ ਢਲ ਜਾਏਗਾ।
ਚਲੋ ਚਲੋ, ਖਾਣਾ ਬੰਦ ਕਰੋ।
ਚਲੋ।
ਗੇਟ ਤੇ ਉਹ ਲਾ ਇੱਕ ਵਾਰ ਉਧਰ ਮੱਝਾਂ ਗਿਣੀ ਨੂੰ ਵੀ ਹੋ ਜਾ ਸੰਦੀਪ, ਗੋਹੇ ਦੇ ਟੋਕਰੇ ਭਰਦੇ ਸੱਟ ਮੈਂ ਆਉਣਾ।
ਆਏ ਨਾ ਹੁਣ ਕਰ, ਅਸੀਂ ਪੈਕਿੰਗ ਕਰਦੇ ਥੱਕ ਗਏ।
ਗੋਹੇ ਗੋ ਹਾਂ ਹਾਂ ਆ ਕਹਿੰਦੀ ਪਾਪਾ ਗਏ। ਹਾਂ ਪੁੱਤ ਪਾਪਾ ਗਏ, ਹੁਣ ਪਾਪਾ ਅੱਠ ਦਿਨ ਬਾਅਦ ਆਉਂਗੇ। ਹਾਂ ਹਫ਼ਤੇ ਬਾਅਦ ਆਉਂਗੇ ਪੁੱਤ।
ਆ ਜਾਣਾ ਬਾਬਾ।
ਹਾਂ
ਪਾਪਾ ਗਏ ਤੇ ਨਿਸ਼ਾਨ ਨਹੀਂ ਆਈ ਕੱਲ।
ਨਾ
ਕਹਿੰਦੀ ਨਾ।
ਨਹੀਂ ਘੁੰਮਣ ਗਏ ਚੀਜ਼ੀ ਲੈਣ, ਚੀਜ਼ੀ ਲੈਣ।
ਇਹਦਾ ਚਾ ਇਹਦਾ ਇਹਦਾ ਹਲਦੀ ਉਹ ਖਾਈ ਜਾਂਦੀ ਹੈ।
ਚੱਲ ਕੋਈ ਨਾ, ਗੇਟ ਲਾ।
ਚਲੋ ਆ ਜਾਓ ਜੀ।
ਬਾਏ।
ਚਲੋ ਡੰਗਰਾਂ ਗਿਣੀ ਨੂੰ,
Bye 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 bye
Good bye Vicky.
ਡੰਗਰਾਂ ਨੂੰ ਚਲੋ।
bye bye.
ਆ ਤਾਂ ਆ ਤਾਂ ਲੈ ਕੇ ਥੱਲੇ।
ਮਾਰੀ ਉਂਗਲੀ ਫੜ ਲੈ, ਚੱਲ ਚੱਲੀਏ, ਚੱਲ ਆਲੇ।
ਆ ਚੱਲੀਏ, ਆ ਚੱਲੀਏ।
Bye
ਆ ਦੇਖਦਾ ਹੈ ਨਾ, ਆਹ ਲੱਛਣ ਦੇਖ ਲਓ ਇਹਨਾਂ ਦੇ, ਲੱਛਣ ਦੇਖ ਲਓ ਜੀ।
bye bye
ਦੁੱਧ ਪੀਣ ਨੂੰ, ਚਾਹ ਪੀਣ ਨੂੰ ਲਾ ਕੱਖ ਨਹੀਂ ਲਿਆਉਂਦਾ ਹੁਣ ਸੱਤ ਦਿਨ।
bye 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 bye.
ਵੇਚ ਦੂਗਾ ਚਾਹ ਪੀਓ ਕਿੱਥੇ ਤੇ ਪੀਣੀ ਹੈ, ਵੇਚ ਦੂੰ ਪਾਪਾ ਜੀ ਨੂੰ ਮੈਂ ਹੁਣੇ ਫੋਨ ਕਰ ਦੇਣਾ ਵੀ ਹੈਂ ਪਾਇਓ ਨਾ ਪਾਇਓ,
ਤੂੜੀ ਪਈ ਆ, ਤੂੜੀ ਪਈ ਆ, ਦਾਣਾ ਪਿਆ, ਸੰਨੀ ਕਰਕੇ ਦੁੱਧ ਲੈ ਲਿਆ ਕਰਨਾ ਸੀ।
ਉਹ ਪਾ ਲਿਓ ਪਾ ਲਿਓ, ਪਾਉ ਗਿਆ ਪਾਉ ਗਿਆ।
ਆ ਜਾ, ਆ ਜਾ,
ਮਾਰ ਮੂਰ ਨਹੀਂ ਚਾਕਾ ਨੂੰ।
ਚੱਕ ਆ ਲੈ,
ਪੈਨਸਲ ਵੀ ਦਿਓ ਭਾਈ, ਪੈਨਸਲ ਵੀ ਦਿਓ ਇਹਨੂੰ।
ਆ ਲੋ, ਚਲੋ ਆ ਜਾਓ, ਆ ਜਾ, ਉਂਗਲੀ ਫੜ।
ਇਹ ਕਹਿੰਦੀ ਡੈਡੀ ਨਾਲ ਕੰਮ ਕਰਾ ਦੇ ਥੋੜਾ ਬਹੁਤਾ, ਤਾਂ ਤਾਂ ਰੁਕਦੀ ਹੈ, ਤਰਸ ਖਾ ਲਓ ਮੇਰੇ ਕੋਲ।
ਕਿਆ ਪੁੱਤ? ਹਾਂ, ਮੈਂ ਅਜੇ ਮੈਂ ਸਟੈਂਪਾਂ ਲਾਉਣ ਜੋਗਾ ਹੋਇਆ ਨਹੀਂ ਪੁੱਤ, ਮੈਂ ਤਾਂ ਆਪ ਖਾਲੀ ਹੋਆ ਅਜੇ। ਇੱਕ ਸਟੈਂਪ ਲੱਗੀ ਵੀ ਮਲੇਸ਼ੀਆ ਦੀ, ਉਹ ਵੀ ਡਿਪੋਰਟ ਹੋ ਕੇ ਮੁੜਿਆ ਹੋਇਆ ਉੱਥੇ ਤੇ। ਆ ਲੈ ਫੜ। ਇਹੋ ਜਿਹੀ ਜਗ੍ਹਾ ਜੰਗਲ 'ਚ ਸੁੱਟੇ, ਉੱਥੇ ਲਿਜਾ ਕੇ ਪਤਾ ਹੀ ਨਹੀਂ ਲੱਗਿਆ ਵੀ ਦੁਨੀਆ ਕਿੱਥੇ ਵੱਸਦੀ ਆ।
ਪਾਣੀ ਪੂਣੀ ਪੀ ਕੇ ਕਰ ਲੈਂਦੇ ਕੰਮ, ਕੰਮ ਕਰ ਲੈਂਦੇ ਕੋਈ।
ਹਾਂ, ਚੱਕ ਲੈ ਯਾਰ ਇਹਨੂੰ ਗੋਦੀ, ਕਾਹਨੂੰ ਕੁੜੀ ਪਤਾਸ ਤੈਨੂੰ ਭੋਰਾ ਨਹੀਂ ਆਉਂਦਾ ਹੈਗਾ।
ਕੁੜੀ ਨੇ ਆਪਣੀ ਜੁੱਤੀ ਨੀ ਦਿਖਾਉਣੀ ਹੈ ਨੀ
ਲੈ ਓਡੀ ਓਡੀ ਡਿੰਗਾ ਇਹਨੇ ਕੱਲੀ ਨੇ ਵੀ ਪੱਟਣੀਆਂ, ਫਿਰ ਇਹਨਾਂ ਰੋੜਨਾ ਉੱਪਰ ਤੇ। ਲੈ ਪਾਣੀ ਪਿਲਾ ਦੋ, ਮੇਰਾ ਮੂੰਹ ਮਿੱਠਾ ਦੇ ਲਾ, ਕਿਸੇ ਨੇ ਨਹੀਂ ਕਰਾਇਆ। ਜੇ ਮੈਂ ਬਾਹਰ ਨੂੰ ਗਿਆ ਤਾਂ ਮਤਲਬ ਕਿ ਮੂੰਹ ਮਿੱਠਾ ਕਰਾਉਣੀ ਨਹੀਂ। ਹਾਂ ਫਿਰ
ਕਰਾਉਣਾ।
ਹੋਇਆ ਚਾਚੇ, ਸਾਰਿਆਂ ਨੇ ਤਾਂ ਖਾ ਲਿਆ, ਤੁਸੀਂ ਕੋਈ ਕਮੀ ਪੇਸ਼ੀ ਦੱਸੀ ਹੋਣੀ ਵੀ ਪੁੱਤ ਆਹ ਕਮੀ ਪੇਸ਼ੀ ਆ।
ਚਲੋ ਜੀ, ਹੁਣ ਮੈਂ ਕਰਦਾ ਮੂੰਹ ਮਿੱਠਾ। ਚੀਨੀ ਪਈ ਹੈ ਵਿੱਚ ਸਾਬਤੀ, ਉਹ ਐਨ ਕਰਤ ਕਰਤ ਧੱਬ ਹੁੰਦੀ ਆ ਉਹ।
ਫਿਰ ਉਹ ਤਾਂ ਜਾਣ ਕੇ ਰੱਖੀ ਆ ਵੀ ਚਰਚ ਚਰਚ ਹੋ ਗਈ, ਹੁਣ ਸਵਾਦ ਨਹੀਂ।
ਨਾ ਸਵਾਦ ਆ ਤਾਂ ਮਿੱਠੇ ਨਾਲ ਹੁਣ ਸ਼ੂਗਰ ਵਧਣਾ।
ਐ ਕਦੇ ਕਦੇ ਖਾ ਲਈਦਾ, ਰੋਜ਼ ਨਹੀਂ, ਕਦੇ ਕਦੇ ਖਾ ਲਈਦਾ।
ਹੂੰ ਦਹੀਂ ਨਾਲ ਮੂੰਹ ਮਿੱਠਾ ਨਹੀਂ ਕਰਾਇਆ ਮੇਰਾ ਕਿਸੇ ਨੇ ਵੀ,
ਕਰਾ ਕੇ ਦਿੱਤਾ।
ਮੇਰਾ ਨਹੀਂ ਨਾ ਕਰਾਇਆ।
ਚਲੋ ਕੋਈ ਨਾ, ਤੁਸੀਂ ਐਂ ਦੱਸੋ ਵੀ ਗਾਹਾਂ ਕਿਆ ਪਲਾਨ ਹੈ?
ਗਾਂ ਹੁਣ ਵੀਡੀਓ ਬਣਾ ਕੇ ਅਪਲੋਡ ਕਰਨੀ ਬਾਈ ਦੇ ਚੈਨਲ 'ਤੇ, ਉਹ ਛੱਡਣੀ ਆ, ਠੀਕ ਆ।
ਅੱਛਾ, ਉਹ ਤੋਂ ਬਾਅਦ
ਹੂੰ ਉਹਦੇ ਬਾਅਦ ਸੁੱਖੋ ਭੈਣ ਵਾਲੀ ਵੀਡੀਓ ਜਿਹੜੀ ਆ ਚੱਲ ਰਹੀ ਹੈ, ਇਹ ਬਣ ਕੇ ਚੈਨਲ 'ਤੇ ਚਾਹਨੀ ਆ, ਉਹ ਸ਼ਾਮ ਨੂੰ ਛੱਡ ਹੋਣੀ ਹੈ।
ਹਾਂ, ਕੰਮ ਬਹੁਤ ਆ, ਇਹ ਨਾ ਕਹੋ ਵਿਹਲੇ ਆ ਅਸੀਂ।
ਹੂੰ ਹੂੰ
ਅੱਛਾ,
ਇਹ ਵੀ ਸਾਈਨ ਲੱਗ ਗਏ ਪਾਸਪੋਰਟ ਪਰ, ਇਹ ਵੀ ਵੀਜ਼ੇ ਲਵਾਇਆ ਕਰੂਗੀ ਕੈਨੇਡਾ ਅਮਰੀਕਾ ਦੇ। ਹੈਂ,
ਦੇਖਿਆ ਗਰਮੀ ਕਿੰਨੀ ਹੋ ਗਈ ਇੱਕੋ ਵਕਤ।
ਪਾਪਾ ਚਲੇ ਗਏ ਨਾ
ਹੁਮਸ ਜੀ ਨਿਕਲੀ, ਹੁਮਸ ਜੀ ਨਿਕਲੀ ਧਰਤੀ ਜਿਹਦਾ ਸੂਰਜ ਨਿਕਲਣਾ ਥੋੜਾ ਜਿਹਾ, ਉਹਦੇ ਕਰਕੇ ਆ।
ਹੂੰ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Okay, bye bye. ਕਿੱਥੇ ਨੂੰ ਗਏ ਪਾਪਾ?
ਤੰਦੂਰ ਨੂੰ।
ਕਹਿੰਦੀ
ਦੂਰ
ਚੀਜੀ ਲੈਣ, ਬਸ ਹੁਣ ਇਹੀ ਗੱਲ ਰੱਖਿਓ, ਚੀਜੀ
ਚੀਜ਼ੀ ਲੈਣ।
ਬਸ ਹੁਣ।
ਲੈਣ ਗਏ ਪੁੱਤ।
ਹਾਂ, ਮੰਮੀ ਨੂੰ ਕਹਿੰਦੀ ਸੀ ਜੂਸ ਲੈਣ ਗਈ, ਆਈ ਨਹੀਂ।
ਹਾਂ।
ਪਾਪਾ ਚੀਜ਼ੀ ਲੈਣ ਗਏ।